ਲੈ, ਚਾਰ ਸੂਟ ਨੇ, ਇਹੀ ਨਹੀਂ ਚੱਕੇ ਜਾਂਦੇ ਹੈਗੇ, ਕਢਾਈਆਂ ਦਾ ਹੀ ਭਾਰ ਹੋ ਜਾਂਦਾ ਹੈਗਾ। ਲੈ ਹੁਣ ਮੈਂ ਲਵੀ ਨੂੰ ਦਿਖਾ ਦਾਂ ਆਵਾਜ਼ ਮਾਰ ਕੇ। ਲਵੀ!
ਲੈ ਆਏ ਮਾਮੀ ਜੀ ਸੂਟ?
ਹਾਂ ਪੁੱਤ, ਲਿਆਈ। ਤੁਰਿਆ ਕਿਹੜਾ ਜਾਂਦਾ, ਤੈਨੂੰ ਪਤਾ ਤਾਂ ਹੈ। ਮਸਾ ਚੁੱਕ ਕੇ ਲਿਆਈ ਆ, ਆਟੋ ਕੋਈ ਮਿਲਿਆ ਨਹੀਂ। ਮੈਂ ਕਿਹਾ ਚੱਲ ਹੌਲੀ ਹੌਲੀ ਤੁਰ ਕੇ ਚੱਲ ਜਾਨੀ ਆ, ਆ ਤਾਂ ਘਰ ਖੜਾ ਹੈ। ਨਾਲੇ ਮੈਂ ਆਉਂਦੀ ਆਉਂਦੀ ਨੇ ਬੁਟੀਕ 'ਚ ਵੀ ਖੜਨਾ ਸੀ।
ਬੁਟੀਕ 'ਚ? ਬੁਟੀਕ 'ਚ ਕੀ ਕਰਨਾ ਸੀ ਮਾਮੀ ਜੀ? ਸੂਟ ਤਾਂ ਤੁਸੀਂ ਬਾਜ਼ਾਰੋਂ ਲੈ ਆਏ, ਫਿਰ ਉੱਥੇ ਕਿਉਂ ਰੁਕਣਾ ਸੀ?
ਬੁਟੀਕ 'ਚ ਤਾਂ ਮੈਂ ਤਾਂ ਰੁਕਣਾ ਸੀ ਵੀ ਉਹ ਸੋਹਣੀਆਂ ਸੋਹਣੀਆਂ ਡਰੈਸਾਂ ਬਣਾਉਂਦੇ ਨੇ, ਵੀ ਮੈਂ ਸਿੰਮੀ ਵਾਸਤੇ ਇੱਕ ਡਰੈਸ ਵੀ ਲੈ ਲੂੰਗੀ। ਸੂਟ ਤਾਂ ਮੈਂ ਇੱਕ ਬਾਜ਼ਾਰੋਂ ਲਿਆਈ, ਆਉਂਦੀ ਆਉਂਦੀ ਮੈਂ ਸਿੰਮੀ ਵਾਸਤੇ ਇੱਕ ਡਰੈਸ ਵੀ ਲੈ ਆਈ, ਵੀ ਉਹਦਾ ਅੱਗੇ ਕਰਵਾ ਚੌਥ ਆਊਗਾ ਪਹਿਲਾਂ, ਉਹ ਪਾ ਲੂਗੀ।
ਚਲੋ ਠੀਕ ਹੈ ਮਾਮੀ ਜੀ, ਲੋ ਹੁਣ ਮੈਨੂੰ ਪਹਿਲਾਂ ਉਹੀ ਡਰੈਸ ਦਿਖਾਓ ਜਿਹੜੀ ਤੁਸੀਂ ਬੁਟੀਕ 'ਚੋਂ ਲੈ ਕੇ ਆਏ ਹੋ।
ਲੈ ਤੂੰ ਉਹੀ ਦੇਖ ਪਹਿਲਾਂ, ਲਿਫਾਫੇ 'ਚੋਂ ਕੱਢ ਲੈ।
ਇਹ ਤਾਂ ਮਾਮੀ ਜੀ ਮੈਨੂੰ ਐਂ ਲੱਗਦਾ ਹੈ ਜਿਵੇਂ ਲਹਿੰਗਾ ਚੋਲੀ ਹੁੰਦੀ ਹੈ।